ਬਨਵਾਰੀ ਲਾਲ ਪੁਰੋਹਿਤ ਕਾਫੀ ਚਰਚਾ ਦੇ ਵਿੱਚ ਰਹੇ ਨੇ ਚਿੱਠੀਆਂ ਨੂੰ ਲੈ ਕੇ। ਲਗਾਤਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਚਿੱਠੀਆਂ ਪਾਉਣੀਆਂ, ਮੰਤਰੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕਰਨੀ, ਕਾਫੀ ਮੁੱਦਾ ਭਖਦਾ ਨਜ਼ਰ ਆ ਰਿਹਾ ਸੀ।
ਭਗਵੰਤ ਮਾਨ ਦਾ ਬਨਵਾਰੀ ਲਾਲ ਪੁਰੋਹਿਤ ਦੇ ਨਾਲ ਕਦੇ ਇਕੱਠੇ ਹੋ ਗਏ, ਕਦੇ ਵੱਖ ਹੋ ਗਏ, ਇਸ ਤਰ੍ਹਾਂ ਦੇ ਸਿਸਟਮ ਚੱਲਦੇ ਰਹੇ ਨੇ। ਤੇ ਰਾਜਪਾਲ ਸਾਹਿਬ ਦਾ ਅਸਤੀਫਾ ਪਹਿਲਾਂ ਇੱਕ ਦਿਨ ਗ੍ਰਹਿ ਮੰਤਰੀ ਸਾਹਿਬ ਨੂੰ ਮਿਲਦੇ ਹੈ, ਅਗਲੇ ਦਿਨ ਉਹਨਾਂ ਤੋਂ ਅਸਤੀਫਾ ਲਿਆ ਜਾਂਦਾ ਹੈ।
ਚੰਡੀਗੜ੍ਹ ਮੇਅਰ ਦੀਆਂ ਚੋਣਾਂ ਨੂੰ ਲੈ ਕੇ ਕਾਫੀ ਗਰਮਾ ਗਰਮਾਈ ਦੇਖਣ ਨੂੰ ਮਿਲੀ ਹੈ ਢਿੱਲੋਂ ਸਾਹਿਬ। ਹਾਈ ਕੋਰਟ ਤੋਂ ਬਾਅਦ ਇਹ ਜੋ ਮਾਮਲਾ ਹੈ ਸੁਪਰੀਮ ਕੋਰਟ ਪਹੁੰਚ ਜਾਂਦਾ ਹੈ
ਸੁਪਰੀਮ ਕੋਰਟ ਇਹ ਤੇ ਕੋਈ ਪਾਬੰਦੀ ਲਾਉਂਦੀ ਹੈ? ਕੰਮਕਾਰ ਤੇ ਤਾਂ ਇੱਕ ਕਿਸਮ ਦਾ ਉਹਨਾਂ ਨੇ ਰੋਕ ਲਾ ਹੀ ਦਿੱਤਾ। ਭਾਵੇਂ ਇਹ ਜਿਹੜੇ ਸੋਨਕਰ ਸਾਹਿਬ ਉਹ ਮੇਅਰ ਬਣ ਗਏ, ਪਰ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਇਹ ਵੀ ਉਹਨਾਂ ਨੇ ਚੁਣ ਲਏ।
ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਪੰਜਾਬੀ ਲਈ ਵੱਡਾ ਫੈਸਲਾ ਲਿਆ ਗਿਆ ਸੀਗਾ NSOA ਨੂੰ ਖਤਮ ਕਰਕੇ।
NOC ਦਾ ਮਾਮਲਾ ਕਿ ਜਿਹੜੀਆਂ ਕਲੋਨੀਆਂ ਨੇ ਉਹਨਾਂ ਨੂੰ ਅਸੀਂ ਨਿਯਮਤ ਵੀ ਕਰ ਦਿਆਂਗੇ ਤੇ ਰਜਿਸਟਰੀਆਂ ਕਰਾਉਣ ਵੇਲੇ ਕਿਸੇ ਕਿਸਮ ਦੀ ਕੋਈ NOC ਭਾਵ ਅਦਰਾਜਹੀਨਤਾ ਦਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ।
ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ, ਜਿਹਦੇ ਨੂੰ ਕਾਫੀ ਹੁੰਗਾਰਾ ਮਿਲਿਆ।
ਸੁਖਬੀਰ ਸਿੰਘ ਹੋਰੀ ਵੱਖ-ਵੱਖ ਹਲਕਿਆਂ ਵਿੱਚ ਜਾ ਰਹੇ ਹੈ। ਕਈ ਥਾਵਾਂ ਤੇ ਅਜਿਹੇ ਵਿਰੋਧ ਵੀ ਹੋਏ। ਜੇ ਵਿਰੋਧ ਕਰੋ ਸੰਵਿਧਾਨਕ ਦਾਇਰੇ ਦੇ ਵਿੱਚ ਰਹਿ ਕੇ ਤੁਹਾਡਾ ਹੱਕ ਹੈ, ਪਰ ਜਦੋਂ ਅਸੀਂ ਇਹਨੂੰ ਵਿਵਾਦਤ ਬਣਾ ਲੈਂਦੇ ਹਾਂ ਉਹ ਚੀਜ਼ ਚੰਗੀ ਨਹੀਂ।
ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਈਡੀ ਵੱਲੋਂ ਲਗਾਤਾਰ ਸੰਮਣ ਭੇਜੇ ਜਾ ਰਹੇ ਸੀ, ਪਰ ਉਹ ਈਡੀ ਕੋਲੇ ਨਹੀਂ ਪੇਸ਼ ਹੋਏ।
ਅਰਵਿੰਦ ਕੇਜਰੀਵਾਲ ਨੂੰ ਜਿਹੜੀ ਦਿੱਲੀ ਦੀ ਰਾਊਜ਼ ਐਵਨਿਊ ਅਦਾਲਤ ਹੈ, ਉਹਨੇ ਈਡੀ ਨੇ ਉੱਥੇ ਅਪਰੋਚ ਕੀਤਾ ਵੀ ਅਸੀਂ 5 ਵਾਰ ਇਹਨਾਂ ਨੂੰ ਸੰਮਣ ਦੇਤਾ, ਇਹ ਪੇਸ਼ ਨਹੀਂ ਹੁੰਦੇ, ਟਾਲ ਮਟੋਲ ਕਰਦੇ ਆ ਹਰ ਵਾਰ, ਕਦੇ ਪੰਜਾਬ ਆ ਜਾਂਦੇ ਨੇ, ਹੁਣ ਅੱਜ ਵੀ ਪੰਜਾਬ ਆਏ ਹੋਏ ਆ, ਤੇ ਕਦੇ ਕਿਤੇ ਚਲੇ ਜਾਂਦੇ ਆ, ਕਦੇ ਕਿਤੇ ਚਲੇ ਜਾਂਦੇ ਆ, ਸਾਡੇ ਕੋਲ ਪੇਸ਼ ਨਹੀਂ ਹੁੰਦੇ। ਉਹਨਾਂ ਦੀ ਪਲੀ ਦੇ ਉੱਤੇ ਮਾਨਯੋਗ ਅਦਾਲਤ ਨੇ 17 ਫਰਵਰੀ ਨੂੰ ਅਰਵਿੰਦ ਕੇਜਰੀਵਾਲ ਨੂੰ ਅਦਾਲਤ ਵਿੱਚ ਸੱਦ ਲਿਆ ਕਿ ਆਓ ਜੀ ਸ਼੍ਰੀਮਾਨ ਜੀ, ਦਿਓ ਆਪਦਾ ਪੱਖ ਇੱਥੇ ਰੱਖੋ
ਜੀ। ਚੋਣ ਕਮਿਸ਼ਨ ਵੱਲੋਂ ਜੋ ਚੋਣਾਂ ਦੇ ਵਿੱਚ ਖਰਚੇ ਹੁੰਦੇ ਨੇ ਉਹਦੀ ਇੱਕ ਹੱਦ ਬਣਾ ਦਿੱਤੀ ਗਈ ਹੈ।
ਉਹਨਾਂ ਨੇ ਇੱਕ ਸੂਚੀ ਜਾਰੀ ਕਰਤੀ ਹੈ ਸੋਧੇ ਹੋਏ ਦਰਾਂ ਦੀ ਕਿ ਤੁਸੀਂ ਇਸ ਦਰ ਦੇ ਉੱਤੇ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੋੜ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਹਫ਼ਤੇ ਭਰ ਦੀਆਂ ਵੱਡੀਆਂ ਤੇ ਕੁਝ ਅਹਿਮ ਖਬਰਾਂ ਦੇ ਉੱਤੇ ਚਰਚਾ ਕਰਦੇ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ। ਢਿੱਲੋਂ ਸਾਹਿਬ, ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਕਾਫੀ ਚਰਚਾ ਦੇ ਵਿੱਚ ਰਹੇ ਨੇ। ਚਿੱਠੀਆਂ ਨੂੰ ਲੈ ਕੇ ਲਗਾਤਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਚਿੱਠੀਆਂ ਪਾਉਣੀਆਂ, ਮੰਤਰੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕਰਨੀ, ਕਾਫੀ ਮੁੱਦਾ ਭਖਦਾ ਨਜ਼ਰ ਆ ਰਿਹਾ ਸੀ, ਜਿਹਦੇ ਚੱਲਦਿਆਂ ਫਿਰ ਸਿਆਸਤ ਗਰਮਾਈ ਜਦੋਂ ਬਨਵਾਰੀ ਲਾਲ ਪੁਰੋਹਿਤ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ ਹੈ।
ਦੇਖੋ, 26 ਜਨਵਰੀ ਨੂੰ ਐਟ ਹੋਮ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਠੁਮਕੇ ਵਾਲੇ ਇੱਕ ਛੱਲਾ ਜਿਹੜਾ ਸਾਡਾ ਲੋਕ ਗੀਤ ਹੈ ਉਹਨੂੰ ਸੁਣਾਉਂਦੇ ਹੈ। ਇਸ ਤੋਂ ਪਹਿਲਾਂ ਉਹ ਲੁਧਿਆਣੇ ਦੇ ਵਿੱਚ ਜੋ ਭਾਸ਼ਣ ਦਿੱਤਾ ਉਹਦੇ ਵਿੱਚ ਘਰੇਲੂ ਟਿੱਪਣੀਆਂ ਆਪ ਹੀ ਕਰ ਗਏ, ਜਿਹਦੇ ਤੇ ਚਰਚਾ ਬਣ ਗਈ। ਭਗਵੰਤ ਮਾਨ ਦਾ ਬਨਵਾਰੀ ਲਾਲ ਪੁਰੋਹਿਤ ਦੇ ਨਾਲ ਕਦੇ ਇਕੱਠੇ ਹੋ ਗਏ, ਕਦੇ ਵੱਖ ਹੋ ਗਏ, ਇਸ ਤਰ੍ਹਾਂ ਦੇ ਸਿਸਟਮ ਚੱਲਦੇ ਰਹੇ ਨੇ। ਉਹ ਕਦੇ ਕਹਿ ਜਾਂਦੇ ਸੀ ਆਹ ਦੇਖ ਲੈ ਮੈਨੂੰ ਲਵ ਲੈਟਰ ਪਾਤੇ ਨੇ, ਇਹ ਸਾਰਾ ਕੁਝ ਚੱਲਿਆ। ਲੇਕਿਨ 26 ਜਨਵਰੀ ਨੂੰ ਆਪਸ ਵਿੱਚ ਦੀ ਅਸ਼ੀਰਵਾਦ ਲਿਆ ਤੇ ਪੁਰੋਹਿਤ ਸਾਹਿਬ ਨੇ ਜੱਫੀ 'ਚ ਪਾ ਕੇ ਅਸ਼ੀਰਵਾਦ ਵੀ ਦਿੱਤਾ। ਉਸ ਤੋਂ ਬਾਅਦ ਚੰਡੀਗੜ੍ਹ ਦੇ ਮੇਅਰ ਦੀ ਚੋਣ ਆ ਗਈ, ਜਿਹਦੇ ਵਿੱਚ ਕਿਹਾ ਜਾਂਦਾ ਕਿ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਸੀ ਅਨਿਲ ਮਸੀਹ, ਉਹ ਹੈ ਤਾਂ ਪੁਰਾਣਾ ਭਾਰਤੀ ਜਨਤਾ ਪਾਰਟੀ ਨਾਲ ਸੰਬੰਧ, ਮਾਫ ਕਰਨਾ, ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ, ਠੀਕ ਉਹਨਾਂ ਦੇ ਕਿਸੇ ਸੈੱਲ ਦਾ ਉਹ ਚੇਅਰਮੈਨ ਵੀ ਹੈ ਸ਼ਾਇਦ ਘੱਟ ਗਿਣਤੀਆਂ ਵਾਲੇ ਦਾ, ਉਹਨੂੰ ਪ੍ਰੈਜ਼ਾਈਡਿੰਗ ਅਧਿਕਾਰੀ ਬਣਾਤਾ। ਪਰ ਅਸੀਂ ਦੇਖਦੇ ਹੁੰਦੇ ਹਾਂ ਕਿ ਕੈਮਰੇ ਦੀ ਅੱਖ ਬੋਲਦੀ, ਕੈਮਰੇ ਦੀ ਤਿਰਛੀ ਨਜ਼ਰ ਦੇ ਵਿੱਚੋਂ ਉਹਨਾਂ ਦੇ ਜਿਹੜੇ ਹਾਵ ਭਾਵ ਸੀ, ਉਹਨਾਂ ਦਾ ਹੀ ਸਰੀਰਕ ਭਾਸ਼ਾ, ਉਹਨਾਂ ਦੇ ਕੰਮ ਕਰਨ ਦਾ ਤਰੀਕਾ ਤੇ ਬੰਦੇ ਦੇ ਅੰਦਰਲੇ ਪਾਸੇ ਇੱਕ ਚੋਰ ਹੁੰਦਾ ਜਿਹੜਾ ਵਾਰ-ਵਾਰ ਵਾਰ-ਵਾਰ ਉਹਨੂੰ ਅੰਦਰੋਂ ਇੱਕ ਸੰਕੇਤ ਦਿੰਦਾ ਹੈ, ਉਹ ਚਿਹਰੇ ਦੇ ਹਾਵ ਭਾਵ ਆ ਜਾਂਦੇ ਆ ਕਿ ਬੰਦਾ ਕੀ ਕਰ ਰਿਹਾ ਹੈ, ਆਪਣੇ ਆਪ ਦੇ ਵਿੱਚੋਂ ਕੁਝ ਛੁਪਾ ਰਿਹਾ ਹੈ, ਪਰ ਬਿਨਾਂ ਛੁਪਾਇਆ ਹੋਇਆਂ ਵੀ, ਬਿਨ ਬੋਲਿਆਂ ਵੀ ਉਹਨਾਂ ਦੀ ਸਰੀਰਕ ਭਾਸ਼ਾ ਸਭ ਕੁਝ ਬਿਆਨ ਕਰ ਜਾਂਦੀ ਹੈ।
ਉਹ ਘਟਨਾਕ੍ਰਮ ਵਾਪਰਿਆ, ਆਮ ਆਦਮੀ ਪਾਰਟੀ ਦੇ ਵਰਕਰ ਤੇ ਉਹਨਾਂ ਦੇ ਮੇਅਰ ਦੇ ਉਮੀਦਵਾਰ ਕੁਲਦੀਪ ਕੁਮਾਰ ਹੋਰੀ ਸੁਪਰੀਮ ਕੋਰਟ ਚਲੇ ਗਏ। ਪਹਿਲਾਂ ਇਹ ਹਾਈ ਕੋਰਟ ਗਏ, ਹਾਈ ਕੋਰਟ ਨੇ ਰੋਕ ਵਗੈਰਾ ਲਾਉਣ ਦੀ ਥਾਂ ਤੇ 3 ਹਫ਼ਤਿਆਂ ਦਾ ਸਮਾਂ ਦਿੱਤਾ ਜੀ, ਆ ਕੇ ਦੱਸੋ। ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਨਹੀਂ, ਅਸੀਂ ਇਸ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਜਾਵਾਂਗੇ ਤੇ ਸੁਪਰੀਮ ਕੋਰਟ ਗਏ। ਸੁਪਰੀਮ ਕੋਰਟ ਦੇ ਵਿੱਚ ਮੁੱਖ ਜੱਜ DY Chandrachud ਸਾਹਿਬ, JB Pardiwala ਤੇ ਮਨੋਜ ਮਿਸ਼ਰਾ ਸਾਹਿਬ ਦਾ 3 ਸੀਨੀਅਰ ਜੱਜਾਂ ਦਾ ਇੱਕ ਬੈਂਚ ਦੀ ਸੁਣਵਾਈ ਕਰਦਾ ਤੇ ਅਗਲੇ ਦਿਨਾਂ ਦੇ ਵਿੱਚ ਸ਼ਾਇਦ 19 ਫਰਵਰੀ ਨੂੰ ਇਹਨੂੰ ਮਸੀਹ ਸਾਹਿਬ ਨੂੰ ਵੀ ਸੱਦ ਲਿਆ ਤੇ ਹੋਰਾਂ ਨੂੰ ਵੀ, ਤੇ ਰਿਕਾਰਡ ਕਹਿਤਾ ਕਿ ਹਾਈ ਕੋਰਟ ਦੇ ਰਜਿਸਟਰਾਰ ਕੋਲੇ ਜਾ ਕੇ ਜਮ੍ਹਾਂ ਕਰਾਓ। ਅੱਗੇ ਤੁਰ ਪਈ ਤੇ ਰਾਜਪਾਲ ਸਾਹਿਬ ਦਾ ਅਸਤੀਫਾ ਪਹਿਲਾਂ ਇੱਕ ਦਿਨ ਗ੍ਰਹਿ ਮੰਤਰੀ ਸਾਹਿਬ ਨੂੰ ਮਿਲਦੇ ਹੈ, ਅਗਲੇ ਦਿਨ ਉਹਨਾਂ ਤੋਂ ਅਸਤੀਫਾ ਲਿਆ ਜਾਂਦਾ ਹੈ ਤੇ ਅਜੇ ਤੱਕ ਉਹਨਾਂ ਦੀ ਥਾਂ ਤੇ ਕੋਈ ਨਵਾਂ ਰਾਜਪਾਲ ਨਿਯੁਕਤ ਤਾਂ ਨਹੀਂ ਹੋਇਆ। ਪਰ ਸੂਤਰਾਂ ਦੀ ਜਾਣਕਾਰੀ ਦੇ ਮੁਤਾਬਕ ਇਹ ਹਰਿਆਣੇ ਦੇ ਰਾਜਪਾਲ ਸਾਹਿਬ ਨੂੰ ਪੰਜਾਬ ਦਾ ਚਾਰਜ ਵੀ ਵਾਧੂ ਚਾਰਜ ਕਹਿੰਦੇ ਆ ਕਿ ਦੇਤਾ। ਸੋ ਰਾਜਪਾਲ ਸਾਹਿਬ ਖੁਦ ਤਾਂ ਆਏ ਨਹੀਂ, ਚਰਚਾਵਾਂ ਚੱਲ ਰਹੀਆਂ ਨੇ। ਇੱਕ ਚਾਰ ਆ ਗਈ ਲੰਗੋਟਾ ਡਾਕ ਕਿ ਬੀਬੀ ਕਿਰਨ ਬੇਦੀ, ਉਹਨਾਂ ਨੂੰ ਰਾਜਪਾਲ ਬਣਾ ਦਿੱਤਾ ਗਿਆ। ਫੇਰ ਆ ਗਿਆ ਕਿ ਉਹ ਤਾਂ ਅੰਮ੍ਰਿਤਸਰ ਨਾਲ ਸੰਬੰਧਿਤ ਨੇ, ਕਿਵੇਂ ਹੋ ਸਕਦੇ ਨੇ? ਇਹਦੇ ਵਿੱਚ ਕਾਨੂੰਨ, ਨਿਯਮ, ਇਹ ਸਾਰਾ ਕੁਝ ਦੇਖ ਕੇ ਹੋਣਾ ਹੈ। ਪਰ ਬਨਵਾਰੀ ਲਾਲ ਪੁਰੋਹਿਤ ਸਾਹਿਬ ਜਿਵੇਂ ਬਾਰਡਰ ਏਰੀਏ ਦੇ ਵਿੱਚ ਜਾਂਦੇ, ਨਸ਼ਿਆਂ ਦਾ ਕਰਦੇ ਕਿ ਪੰਜਾਬ ਦੇ ਵਿੱਚ ਤਾਂ ਨਸ਼ੇ ਬੜੇ ਫੈਲ ਗਏ ਹੈ, ਕਦੇ ਕਿਸੇ ਤਰੀਕੇ ਨਾਲ ਕਦੇ ਕਿਸੇ ਤਰੀਕੇ ਨਾਲ ਉਹ ਸਵਾਲ ਚੱਕਦੇ ਰਹੇ ਤੇ ਪੁਰੋਹਿਤ ਸਾਹਿਬ ਦਾ ਅਸਤੀਫਾ ਅਜੇ ਤੱਕ ਰਹੱਸ ਬਣਿਆ ਹੋਇਆ ਹੈ ਕਿ ਪਤਾ ਨਹੀਂ ਕਿਹੜੇ ਕਾਰਨਾਂ ਦੇ ਵਿੱਚ ਰਾਜਪਾਲ ਸਾਹਿਬ ਨੇ ਆਪਣੀ ਇਹ ਵੱਡੀ ਅਹੁਦੇ ਵਾਲੀ ਕੁਰਸੀ ਤਿਆਗੀ ਹੈ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ, ਚੰਡੀਗੜ੍ਹ ਮੇਅਰ ਦੀਆਂ ਚੋਣਾਂ ਨੂੰ ਲੈ ਕੇ ਕਾਫੀ ਗਰਮਾ ਗਰਮਾਈ ਦੇਖਣ ਨੂੰ ਮਿਲੀ ਹੈ ਢਿੱਲੋਂ ਸਾਹਿਬ। ਹਾਈ ਕੋਰਟ ਤੋਂ ਬਾਅਦ ਇਹ ਜੋ ਮਾਮਲਾ ਹੈ ਸੁਪਰੀਮ ਕੋਰਟ ਪਹੁੰਚ ਜਾਂਦਾ ਹੈ ਜੀ।
ਬਿਲਕੁਲ, ਮੈਂ ਉਹੀ ਤਾਂ ਕਹਿ ਕੇ ਹਟਿਆ ਕਿ ਸੁਪਰੀਮ ਕੋਰਟ ਦੇ ਵਿੱਚ ਇਹਦੀ ਅਗਲੀ ਸੁਣਵਾਈ 19 ਫਰਵਰੀ ਹੈ, ਜਦੋਂ ਮਸੀਹ ਸਾਹਿਬ ਵੀ ਚਾਹਣਗੇ ਤੇ ਉਸ ਵੇਲੇ ਆਪਾਂ ਦੇਖਦੇ ਹਾਂ ਕਿ ਸੁਪਰੀਮ ਕੋਰਟ ਇਹ ਤੇ ਕੋਈ ਪਾਬੰਦੀ ਲਾਉਂਦੀ ਹੈ। ਕੰਮਕਾਰ ਤੇ ਤਾਂ ਇੱਕ ਕਿਸਮ ਦਾ ਉਹਨਾਂ ਨੇ ਰੋਕ ਲਾ ਹੀ ਦਿੱਤਾ, ਭਾਵੇਂ ਇਹ ਜਿਹੜੇ ਸੋਨਕਰ ਸਾਹਿਬ ਉਹ ਗਵਰਨਰ ਬਣ ਗਏ, ਸੀਨੀਅਰ ਡਿਪਟੀ ਉਹ ਜਿਹੜੇ ਨੇ ਮੇਅਰ ਬਣ ਗਏ, ਮਾਫ ਕਰਨਾ, ਉਹ ਮੇਅਰ ਬਣ ਗਏ, ਪਰ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਇਹ ਵੀ ਉਹਨਾਂ ਨੇ ਚੁਣ ਲਏ। ਹਾਲਾਂਕਿ ਗੱਠਜੋੜ ਦੇ ਵਿੱਚ ਇਹ ਦੂਜੇ ਪਾਸੇ ਸੀ ਤੇ ਲੋਕਾਂ ਨੂੰ ਇਹ ਵੀ ਪਤਾ ਹੈ ਕਿ ਇੱਕੋ ਧੜੇ ਦੀਆਂ 8 ਵੋਟਾਂ ਰੱਦ ਹੋ ਜਾਣੀਆਂ ਤੇ ਦੂਜੇ ਦਾ ਇੱਕ ਵੀ ਨਾ ਹੋਵੇ। ਮਤਲਬ ਜਿੰਨੇ ਸਿਆਣੇ ਸੀ ਉਹ ਭਾਰਤੀ ਜਨਤਾ ਪਾਰਟੀ ਤੇ ਨਾਲ ਅਕਾਲੀ ਰਲ ਗਏ ਇੱਕ, ਤੇ ਦੂਜੇ ਪਾਸੇ ਜਿਹੜੇ 13 ਜਮਾ 7 ਉਹ 20 ਬੰਦੇ ਉੱਥੇ ਮੂਰਖ ਬੈਠੇ ਸੀ, 8 ਉਹਨਾਂ ਚੋਂ ਰੱਦ ਹੋ ਗਏ। ਕਿਸੇ ਦੇ ਵੀ ਗਲੇ ਚੋਂ ਇਹ ਗੱਲ ਥੱਲੇ ਨਹੀਂ ਸੀ ਉਤਰਦੀ। ਜੀ,
ਜੀ। ਸੋ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਪੰਜਾਬੀ ਲਈ ਵੱਡਾ ਫੈਸਲਾ ਲਿਆ ਗਿਆ ਸੀਗਾ NSOA ਨੂੰ ਖਤਮ ਕਰਕੇ।
NOC ਦਾ ਮਾਮਲਾ ਕਿ ਜਿਹੜੀਆਂ ਕਲੋਨੀਆਂ ਨੇ ਉਹਨਾਂ ਨੂੰ ਅਸੀਂ ਨਿਯਮਤ ਵੀ ਕਰ ਦਿਆਂਗੇ ਤੇ ਰਜਿਸਟਰੀਆਂ ਕਰਾਉਣ ਵੇਲੇ ਕਿਸੇ ਕਿਸਮ ਦੀ ਕੋਈ NOC ਭਾਵ ਅਦਰਾਜਹੀਨਤਾ ਦਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਬੜੀ ਵਾਹਵਾ ਖੱਟੀ, ਅਗਲੇ ਦਿਨ ਇਸ਼ਤਿਹਾਰ ਵੀ ਲੱਗ ਗਏ ਤੇ ਕਹਿੰਦੇ ਅਸੀਂ ਕਾਨੂੰਨੀ ਸਿਸਟਮ ਨੂੰ ਦੇਖ ਰਹੇ ਹਾਂ, ਤੇ ਅਖਬਾਰਾਂ ਵਾਲੇ ਕਦੋਂ ਹਟਦੇ ਆ, ਮੀਡੀਆ ਕਦੋਂ ਹਟਦਾ। ਅਗਲੇ ਦਿਨ ਹੀ ਲੋਕਾਂ ਨੇ ਸਾਹਮਣੇ ਲੈ ਆਂਦਾ ਕਿ 37 ਨੰਬਰ PIL 2022 ਦੀ ਅਜੇ ਬਕਾਇਆ ਹੈ, ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਅਧੀਨ ਹੈ। ਉਹਦੇ ਵਿੱਚ ਅਗਲੀ ਤਰੀਕ ਹੈ ਜਿਹੜੀ ਉਹ ਅਪ੍ਰੈਲ ਦੇ ਤੀਜੇ ਹਫ਼ਤੇ ਪਈ ਵੀ ਹੈ, ਚੌਥੇ, ਤੇ ਉਦੋਂ ਤੱਕ ਇਹ ਲਾਗੂ ਨਹੀਂ ਹੋਣੀ। ਆਮ ਸਿਆਸੀ ਹਲਕਿਆਂ 'ਚ ਚਰਚਾ ਹੈ ਕਿ ਕਾਹਲੀ ਕਾਹਲੀ ਕਦਮ ਇਸ ਕਰਕੇ ਚੁੱਕਿਆ ਜਾ ਰਿਹਾ ਸੀ ਕਿਉਂਕਿ ਲੋਕ ਸਭਾ ਦੀਆਂ ਚੋਣਾਂ ਨੇ। ਉਦੋਂ ਤੱਕ ਜੇ 16 ਅਪ੍ਰੈਲ ਤੋਂ ਵੀ ਮੰਨੀਏ ਕਿ ਸ਼ੁਰੂ ਹੋ ਜਾਣਗੀਆਂ ਲੋਕ ਸਭਾ ਦੀਆਂ ਚੋਣਾਂ, ਤਾਂ ਚਲਦੀ ਚੋਣ ਦੇ ਵਿੱਚ ਤਾਂ ਕੋਈ ਅਨਾਉਂਸਮੈਂਟ ਹੁੰਦੀ ਨਹੀਂ, ਤੇ ਫਿਰ ਇਹਨਾਂ ਨੇ ਹੀ ਕਰਨਾ। ਜਿਹੜਾ ਲੋਕਾਂ ਦੇ ਵਿੱਚ ਚਰਚਾ ਹੈ ਕਿ ਸਾਡੇ ਮੁੱਖ ਮੰਤਰੀ ਸਾਹਿਬ ਕਾਹਲੀ ਕਿਉਂ ਕਰਦੇ ਆ, ਜਦੋਂ ਪਤਾ ਕਿ ਹਾਈ ਕੋਰਟ ਦੇ ਵਿੱਚ ਸੁਣਵਾਈ ਅਧੀਨ ਹੈ, ਤੁਹਾਡੀ ਪਾਸ ਕੀਤੀ ਹੋਈ ਇਹ ਗੱਲ ਲਾਗੂ ਨਹੀਂ ਹੋਣੀ। ਸੋ ਅਜੇ ਇਹ ਸਾਰੇ ਦਾ ਸਾਰਾ ਮਾਮਲਾ ਸਵਾਲਾਂ ਦੇ ਘੇਰੇ 'ਚ ਹੈ।
ਜੀ। ਸੋ ਨਾਲ ਹੀ ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ, ਜਿਹਦੇ ਨੂੰ ਕਾਫੀ ਹੁੰਗਾਰਾ ਮਿਲਿਆ। ਦੂਜੇ ਪਾਸੇ ਇਸ ਰੈਲੀ ਨੂੰ ਵਿਰੋਧ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ ਜੀ।
ਬਿਲਕੁਲ, ਸੁਖਬੀਰ ਸਿੰਘ ਹੋਰੀ ਵੱਖ-ਵੱਖ ਹਲਕਿਆਂ ਵਿੱਚ ਜਾ ਰਹੇ ਹੈ।
ਕਈ ਥਾਵਾਂ ਤੇ ਅਜਿਹੇ ਵਿਰੋਧ ਵੀ ਹੋਏ। ਜੇ ਵਿਰੋਧ ਕਰੋ, ਸੰਵਿਧਾਨਕ ਦਾਇਰੇ ਦੇ ਵਿੱਚ ਰਹਿ ਕੇ ਤੁਹਾਡਾ ਹੱਕ ਹੈ, ਪਰ ਜਦੋਂ ਅਸੀਂ ਇਹਨੂੰ ਵਿਵਾਦਤ ਬਣਾ ਲੈਂਦੇ ਹਾਂ, ਉਹ ਚੀਜ਼ ਚੰਗੀ ਨਹੀਂ। ਜਿਹੜਾ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਹੋਇਆ, ਉਹ ਢੰਗ ਠੀਕ ਨਹੀਂ ਸੀ। ਤੁਸੀਂ ਜਿੰਦਾਬਾਦ ਕਰੋ, ਮੁਰਦਾਬਾਦ ਕਰੋ, ਐਦੂੰ ਵੀ ਪਤਾ ਨਹੀਂ ਕਿਹੜਾ ਕਿਹੜਾ ਬਾਦ ਕਰਦੇ ਹੋ, ਉਹ ਚੱਲੂਗਾ। ਪਰ ਇਹ ਵਿਰੋਧ ਇੱਕ ਦਾਇਰੇ 'ਚ ਰਹਿ ਕੇ ਕੀਤਾ ਜਾ ਸਕਦਾ ਹੈ। ਤੇ ਸੁਖਬੀਰ ਸਿੰਘ ਇੱਕ ਸਿਆਸੀ ਪਾਰਟੀ ਹੈ ਤੇ ਸਿਆਸੀ ਪਾਰਟੀ ਨੇ ਇਹ ਸਾਰਾ ਕੁਝ ਆਪਣੀ ਸਿਆਸਤ ਮੁਤਾਬਕ ਕਰਨਾ ਹੈ, ਕਿਉਂਕਿ 2015 ਦੀਆਂ ਬੇਅਦਬੀਆਂ ਤੋਂ ਬਾਅਦ ਇਹ ਸਰਕਾਰ ਇਹਨਾਂ ਦੀ ਉਹਦਾ ਸਮੇਂ ਸਿਰ ਹੱਲ ਨਾ ਕਰ ਸਕੀ ਤੇ ਹਾਸ਼ੀਏ ਤੇ ਧੱਕੇ ਗਏ। ਲੋਕਾਂ ਦੇ ਵਿੱਚ ਅੱਜ ਵੀ ਅਕਾਲੀ ਦਲ ਦਾ ਕੋਈ ਬਹੁਤਾ ਪ੍ਰਭਾਵ ਉਸ ਢੰਗ ਦਾ ਨਹੀਂ ਜਿਵੇਂ ਅਕਾਲੀ ਦਲ ਦਾ ਹੋਇਆ ਕਰਦਾ ਸੀ। ਸੋ ਲੱਗੇਗਾ ਪਤਾ ਜੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਹੜੇ ਪਾਸੇ ਵੱਲ ਨੂੰ ਤੁਰਦੇ ਆ।
ਜੀ ਜੀ। ਸੋ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਈਡੀ ਵੱਲੋਂ ਲਗਾਤਾਰ ਸੰਮਣ ਭੇਜੇ ਜਾ ਰਹੇ ਸੀ, ਪਰ ਉਹ ਈਡੀ ਕੋਲੇ ਨਹੀਂ ਪੇਸ਼ ਹੋਏ ਤੇ ਹੁਣ ਅਦਾਲਤ ਵੱਲੋਂ ਉਹਨਾਂ ਨੂੰ ਭੇਜਿਆ ਗਿਆ ਜੀ।
17 ਫਰਵਰੀ ਵਾਸਤੇ ਅਰਵਿੰਦ ਕੇਜਰੀਵਾਲ ਨੂੰ ਜਿਹੜੀ ਦਿੱਲੀ ਦੀ ਰਾਊਜ਼ ਐਵਨਿਊ ਅਦਾਲਤ ਹੈ, ਉਹਨੇ ਈਡੀ ਨੇ ਉੱਥੇ ਅਪਰੋਚ ਕੀਤਾ ਵੀ ਅਸੀਂ 5 ਵਾਰ ਇਹਨਾਂ ਨੂੰ ਸੰਮਣ ਦੇਤਾ, ਇਹ ਪੇਸ਼ ਨਹੀਂ ਹੁੰਦੇ, ਟਾਲ ਮਟੋਲ ਕਰਦੇ ਆ ਹਰ ਵਾਰ, ਕਦੇ ਪੰਜਾਬ ਆ ਜਾਂਦੇ ਨੇ, ਹੁਣ ਅੱਜ ਵੀ ਪੰਜਾਬ ਆਏ ਹੋਏ ਆ, ਤੇ ਕਦੇ ਕਿਤੇ ਚਲੇ ਜਾਂਦੇ ਆ, ਕਦੇ ਕਿਤੇ ਚਲੇ ਜਾਂਦੇ ਆ, ਸਾਡੇ ਕੋਲ ਪੇਸ਼ ਨਹੀਂ ਹੁੰਦੇ। ਉਹਨਾਂ ਦੀ ਪਲੀ ਦੇ ਉੱਤੇ ਮਾਨਯੋਗ ਅਦਾਲਤ ਨੇ 17 ਫਰਵਰੀ ਨੂੰ ਅਰਵਿੰਦ ਕੇਜਰੀਵਾਲ ਨੂੰ ਅਦਾਲਤ ਵਿੱਚ ਸੱਦ ਲਿਆ ਕਿ ਆਓ ਜੀ ਸ਼੍ਰੀਮਾਨ ਜੀ, ਦਿਓ ਆਪਦਾ ਪੱਖ ਇੱਥੇ ਰੱਖੋ ਸੋ ਅਰਵਿੰਦ ਕੇਜਰੀਵਾਲ ਦਾ ਜਿਹੜਾ ਵਿਵਾਦ ਹੈ ਕਈ ਤਰ੍ਹਾਂ ਦਾ, ਸਭ ਤੋਂ ਵੱਡਾ ਤਾਂ ਹੈ ਜਿਹੜਾ ਠੇਕਿਆਂ ਦੇ ਵਿੱਚ ਟਰੋਲ ਹੋਇਆ, ਆਬਕਾਰੀ ਨੀਤੀ ਦੇ ਵਿੱਚ ਟਰੇਲ ਹੋਇਆ, ਉਹਦੇ ਬਾਰੇ ਸਭ ਤੋਂ ਵੱਡਾ ਚੱਲਿਆ ਜਾ ਰਿਹਾ ਹੈਗਾ।
ਜੀ।
ਸੋ ਦੇਖਦੇ ਹਾਂ ਕਿ ਹੁਣ 17 ਤਰੀਕ ਨੂੰ ਜਾ ਕੇ ਕੀ ਜਵਾਬ ਲੈ ਕੇ ਜਾਂਦੇ ਨੇ, ਅਦਾਲਤ ਸਵੀਕਾਰ ਕਰਦੀ ਹੈ। ਜੇ ਉੱਥੇ ਈਡੀ ਨੇ ਕਹਿਤਾ ਵੀ ਸਾਨੂੰ ਤਾਂ ਇਹ ਰਿਮਾਂਡ ਤੇ ਚਾਹੀਦੇ ਹੈ, ਅੱਜ ਫੇਰ ਤਾਂ ਟਾਲ ਮਟੋਲ ਹੁੰਦਾ ਸੀ ਤੇ ਫੇਰ ਟਾਲ ਮਟੋਲ ਨਹੀਂ ਹੋਣਾ, ਫਿਰ ਕੇਜਰੀਵਾਲ ਸਾਹਿਬ ਦੀ ਬਾਂਹ ਫੜ ਕੇ ਈਡੀ ਵਾਲੇ ਲਿਜਾ ਵੀ ਸਕਦੇ ਆ। ਹੁੰਦਾ ਕੀ ਹੈ, ਸਮਾਂ ਦੱਸੇਗਾ
ਜੀ। ਸੋ ਦੂਜੇ ਪਾਸੇ ਚੋਣਾਂ ਨੂੰ ਲੈ ਕੇ ਚੋਣ ਕਮਿਸ਼ਨ ਵੱਲੋਂ ਜੋ ਚੋਣਾਂ ਦੇ ਵਿੱਚ ਖਰਚੇ ਹੁੰਦੇ ਨੇ ਉਹਦੀ ਇੱਕ ਹੱਦ ਬਣਾ ਦਿੱਤੀ ਗਈ ਹੈ ਜੀ।
ਉਹਨਾਂ ਨੇ ਇੱਕ ਸੂਚੀ ਜਾਰੀ ਕਰਤੀ ਹੈ ਸੋਧੇ ਹੋਏ ਦਰਾਂ ਦੀ ਕਿ ਤੁਸੀਂ ਇਸ ਦਰ ਦੇ ਉੱਤੇ ਕਰ ਸਕਦੇ ਹੋ, ਕੋਈ ਵੀ ਖਰਚਾ ਪਾ ਸਕਦੇ ਹੋ। ਜਿਵੇਂ ਚਾਹ ਦਾ ਕੱਪ ਵੀ 15 ਰੁਪਏ ਕਰਤਾ, ਸਮੋਸਾ ਬ੍ਰੈਡ ਪਕੌੜਾ ਵੀ 15 ਰੁਪਏ ਕਰਤਾ।
ਭਟੂਰਿਆਂ ਦੀ ਪਲੇਟ 40 ਰੁਪਏ। ਕਿਤੇ ਆਮ ਲੋਕ ਨਾ ਦੁਕਾਨਾਂ ਤੇ ਜਾ ਕੇ ਕਹਿਣ ਲੱਗ ਜਾਣ ਵੀ ਆ ਚੋਣ ਕਮਿਸ਼ਨ ਨੇ 40 ਰੁਪਏ ਕਰਤੇ, ਤੂੰ 60 ਕਾਹਦੇ ਮੰਗੀ ਜਾਂਦਾ?
ਜੀ।
ਉਹ ਖਰਚਾ ਪਾਉਣ ਵਾਸਤੇ ਕਿਹਾ। ਮੈਰਿਜ ਪੈਲਸਾਂ ਦਾ ਕਰਤਾ, ਸਾਊਂਡ ਸਿਸਟਮ ਦਾ ਕਰਤਾ, ਗਾਇਕਾਂ ਦਾ ਕਰਤਾ। ਸ਼ਹਿਰ ਦੇ ਵਿੱਚ ਕਿਹੜੇ ਮੈਰਿਜ ਪੈਲਸ ਦਾ ਕਿੰਨਾ ਹੈ, ਪ੍ਰਮੁੱਖ ਗਾਇਕ ਦਾ ਵੱਧ ਤੋਂ ਵੱਧ 3 ਲੱਖ ਰੁਪਈਆ ਇੱਕ ਪ੍ਰੋਗਰਾਮ ਦਾ ਕੀਤਾ ਹੈ। ਇਹ ਸਾਰੇ ਦਾ ਸਾਰਾ ਸੋਧਿਆ ਹੋਈ ਇੱਕ ਸੂਚੀ ਉਹਨਾਂ ਨੇ ਜਾਰੀ ਕਰਤੀ ਹੈ। ਉਹ ਸੂਚੀ ਦੇ ਮੁਤਾਬਕ ਹੀ ਜਿਹੜੇ ਉਮੀਦਵਾਰ ਹੋਣਗੇ ਉਹ ਉਸ ਤਰੀਕੇ ਨਾਲ ਇਹ ਕੰਮ ਕਰ ਸਕਦੇ ਹੈ।
ਜੀ। ਸੋ ਦੂਜੇ ਪਾਸੇ ਕੇਂਦਰ ਸਰਕਾਰ ਦਾ ਬਜਟ ਸੈਸ਼ਨ ਹੈ ਢਿੱਲੋਂ ਸਾਹਿਬ, ਉਹ ਸਮਾਪਤ ਹੋ ਗਿਆ ਜੀ।
ਬਿਲਕੁਲ ਜੀ, 10 ਤੱਕ ਇਹ ਰੱਖਿਆ ਸੀਗਾ। ਕੱਲ ਪ੍ਰਧਾਨ ਮੰਤਰੀ ਸਾਹਿਬ ਦੇ ਭਾਸ਼ਣ ਤੋਂ ਬਾਅਦ ਇਹਦਾ ਸਮਾਪਨ ਸਮਾਰੋਹ ਹੋ ਗਿਆ। ਅੰਤਰਿਮ ਬਜਟ ਪੇਸ਼ ਕੀਤਾ ਗਿਆ, ਕਿਉਂਕਿ ਸਾਰਿਆਂ ਨੂੰ ਪਤਾ ਕਿ ਲੋਕ ਸਭਾ ਦੀਆਂ ਚੋਣਾਂ ਜੁਲਾਈ ਮਹੀਨੇ ਦੇ ਵਿੱਚ ਫੇਰ ਇੱਕ ਵਾਰ ਬਜਟ ਸੈਸ਼ਨ ਵਾਸਤੇ ਪਾਰਲੀਮੈਂਟ ਜੁੜੇਗਾ। ਉਦੋਂ ਤੱਕ ਇਹਨਾਂ ਨੇ ਇੱਕ ਦੂਜੇ ਤੇ ਦੂਸ਼ਣਬਾਜ਼ੀਆਂ ਲਾਤੀਆਂ। ਉਹ ਕਹਿੰਦੇ ਕਾਂਗਰਸ ਵਾਲਿਆਂ ਨੇ 10 ਸਾਲ 'ਚ ਕੀਤਾ ਕੱਖ ਨਹੀਂ, ਇਹ ਕਹਿੰਦੇ 10 ਸਾਲ ਦਾ ਤੁਸੀਂ ਆਪਦਾ ਜਾਰੀ ਕਰ ਦਿਓ। GST ਦਾ ਕੀ ਬਣਿਆ, ਨੋਟਬੰਦੀ ਕਿਉਂ ਲਾਈ ਗਈ ਸੀ, ਇਸੇ ਤਰ੍ਹਾਂ ਮਹਿੰਗਾਈ ਕਿਸ ਹੱਦ ਤੱਕ ਵਧੀ ਹੈ, ਇਸੇ ਤਰ੍ਹਾਂ ਤੁਸੀਂ ਜਿਹੜਾ ਇਹ ਕਿਹਾ ਸੀ ਕਿ ਅਸੀਂ ਇੰਨੇ ਪੈਸੇ ਤੁਹਾਡੇ ਖਾਤਿਆਂ 'ਚ ਪਾਵਾਂਗੇ 15-15 ਲੱਖ, ਕੀ ਬਣਿਆ ਉਹਦਾ? ਕਿਸਾਨਾਂ ਨੂੰ ਕਿਹਾ ਸੀ ਡਬਲ ਅਸੀਂ ਉਹਨਾਂ ਦੀ ਆਮਦਨ ਕਰ ਦਿਆਂਗੇ, ਉਹ ਆਮਦਨ ਤਾਂ ਡਬਲ ਹੋਈ ਨਾ। ਇਹ ਸਾਰਾ ਕੁਝ ਕਹਿ ਕੇ ਉਹਨਾਂ ਨੇ ਜਿਹੜਾ ਕਿਹਾ, ਉਹਨਾਂ ਨੇ ਵੀ ਇੱਕ ਪੱਤਰ ਜਾਰੀ ਕਰਤਾ ਤੇ ਉਹਨਾਂ ਨੇ ਵਾਈਟ ਪੇਪਰ ਜਾਰੀ ਕਰਤਾ, ਉਹਨਾਂ ਨੇ ਅਸਤੀਫਾ ਪੱਤਰ ਜਾਰੀ ਕਰਤਾ। ਪਤਾ ਨਹੀਂ ਹੁਣ ਦੋਨਾਂ ਨੇ ਇੱਕ ਦੂਜੇ ਦੇ ਉੱਤੇ ਚੰਗੇ ਤੰਜ ਕੱਸਿਆ, ਪਰ ਮੋਦੀ ਸਾਹਿਬ ਨੇ ਇਹ ਗੱਲ ਜ਼ਰੂਰ ਕਹਿਤੀ ਹੈ ਕਿ ਡਾਕਟਰ ਮਨਮੋਹਨ ਸਿੰਘ ਜਿਹੜੇ ਨੇ ਸਾਡੇ ਸਾਬਕਾ ਪ੍ਰਧਾਨ ਮੰਤਰੀ, ਉਹ ਬੜੇ ਚੰਗੇ ਬੰਦੇ ਨੇ।
ਜੀ।
ਤੇ ਕਾਂਗਰਸ ਵਾਲਿਆਂ ਨੇ ਕਹਿਤਾ ਕਿ ਪਤਾ ਨਹੀਂ ਕਦੋਂ ਕਿਹਦੇ ਔਗਣ ਗੁਣ ਲੱਗ ਜਾਣ ਤੇ ਮੁੜ ਕੇ ਉਹਨੂੰ ਭਾਰਤ ਰਤਨ ਹੀ ਦੇ ਦੇਣ।
ਜੀ।
ਜੀ।
ਸੋ ਨਾਲ ਹੀ ਵਿਰੋਧੀਆਂ ਵੱਲੋਂ ਇਹ ਵੀ ਸਵਾਲ ਚੁੱਕੇ ਗਏ ਨੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਜੀ।
ਇਹ ਡੈਰੇਕ ਓਬਰੇਨ ਨੇ, TMC ਆਗੂ ਨੇ, ਉਹ ਕਹਿੰਦੇ ਪ੍ਰਧਾਨ ਮੰਤਰੀ ਸਾਹਿਬ ਸਿਰਫ ਤੇ ਸਿਰਫ ਮਨ ਕੀ ਬਾਤ ਕਰਦੇ ਆ, ਲੋਕਾਂ ਦੇ ਮਨ ਦੀ ਬਾਤ ਨਹੀਂ ਕਰਦੇ।
ਜੀ। ਜੀ।
ਜਦ ਕਿ ਉਹਨਾਂ ਨੂੰ ਲੋਕਾਂ ਦੇ ਮਨ ਦੀ ਬਾਤ ਵੀ ਕਰਨੀ ਚਾਹੀਦੀ ਹੈ। ਮਣੀਪੁਰ ਮਾਮਲੇ ਦੇ ਵਿੱਚ ਉੱਥੇ ਅਵਿਸ਼ਵਾਸ ਦਾ ਮਤਾ ਲਿਆਂਦਾ, ਫਿਰ ਪ੍ਰਧਾਨ ਮੰਤਰੀ ਸਾਹਿਬ ਆਏ, ਲਗਭਗ 2 ਘੰਟੇ 1.5 ਘੰਟੇ ਤੋਂ ਵੱਧ ਬੋਲਦੇ ਰਹੇ, ਬੋਲਦੇ ਰਹੇ ਤੇ ਮਣੀਪੁਰ ਦੇ ਉੱਤੇ ਡੇਢ ਲਾਈਨ ਨਹੀਂ ਕੀਤੀ।
ਸੋ ਉਹਨਾਂ ਦਾ ਕਹਿਣਾ ਕਿ ਇਹਨਾਂ ਨੇ ਪਾਰਲੀਮੈਂਟ ਦੇ ਵਿੱਚ ਆ ਕੇ ਇਹ ਕੋਈ ਗੱਲ ਕਰਦੇ ਹੀ ਨਹੀਂ।
ਜੀ। ਸੋ ਨਾਲ ਹੀ ਪ੍ਰਿਯੰਕਾ ਗਾਂਧੀ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਤੇ ਵੀ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਬੇਰੁਜ਼ਗਾਰੀ ਨੂੰ ਲੈ ਕੇ ਆਪਣਾ ਪੱਖ ਰੱਖਣ ਤੇ ਇਸ ਮਾਮਲੇ ਨੂੰ ਦੱਸਣ ਜੀ।
ਉਹਨਾਂ ਨੇ ਇਸ ਕਰਕੇ ਕਿਹਾ ਕਿਉਂਕਿ 2014 ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਜਦੋਂ ਗੁਜਰਾਤ ਦੇ ਮੁੱਖ ਮੰਤਰੀ ਹੁੰਦੇ ਸੀ, ਪ੍ਰਧਾਨ ਮੰਤਰੀ ਦੇ ਸੰਭਾਵੀ ਉਮੀਦਵਾਰ ਸਨ, ਉਸ ਵੇਲੇ ਉਹਨਾਂ ਨੇ ਕਿਹਾ ਸੀ ਕਿ 2 ਕਰੋੜ ਨੌਜਵਾਨਾਂ ਨੂੰ ਅਸੀਂ ਹਰ ਸਾਲ ਨੌਕਰੀ ਦੇਵਾਂਗੇ।
ਜੀ।
ਪੁੱਛਿਆ ਗਿਆ ਕਿ ਕੀ 2 ਕਰੋੜ ਲੋਕਾਂ ਨੂੰ ਨੌਕਰੀ ਦੇਤੀ? ਇਹ ਪੁੱਛਿਆ ਗਿਆ।
ਜੀ।
ਅੱਜ ਤੱਕ ਵੀ ਜਵਾਬ ਨਹੀਂ। ਵੱਖ-ਵੱਖ ਮਾਧਿਅਮ ਦੇ ਵਿੱਚੋਂ ਜਿਹੜਾ ਉੱਭਰ ਕੇ ਸਾਹਮਣੇ ਆਉਂਦਾ ਹੈ, ਉਹਦੇ ਮੁਤਾਬਕ ਤਾਂ ਇਹਨਾਂ ਨੇ ਕਰੋੜ ਵੀ ਨਹੀਂ ਦਿੱਤੀ ਨੌਕਰੀ। 2 ਕਰੋੜ ਦੇ ਹਿਸਾਬ ਦੇ ਨਾਲ ਤਾਂ 20 ਕਰੋੜ ਹੋਣੀ ਚਾਹੀਦੀ ਸੀ, ਤੇ ਫਿਰ ਬਾਕੀ ਇਸ ਗੱਲ ਤੇ ਪ੍ਰਧਾਨ ਮੰਤਰੀ ਸਾਹਿਬ ਕੋਈ ਜਵਾਬ ਨਹੀਂ ਖੋਲਦੇ। ਜਿਹੜਾ ਵਾਈਟ ਪੇਪਰ ਜਾਰੀ ਕੀਤਾ ਸੀ ਉਹਦੇ ਵਿੱਚ ਆ ਵੀ ਦੱਸ ਦਿੰਦੇ, ਉਹਦੇ ਵਿੱਚ ਇਹ ਵੀ ਦੱਸ ਦਿੰਦੇ ਕਿ 3 ਖੇਤੀ ਕਾਨੂੰਨ ਕਾਹਦੇ ਵਾਸਤੇ ਲਿਆਂਦੇ ਸੀ, ਜਿਹੜੇ ਕਿਸਾਨਾਂ ਨੇ ਆਪਦੇ ਜ਼ੋਰ ਦੇ ਨਾਲ ਵਾਪਸ ਕਰਵਾ ਲਏ। ਸੋ ਲਗਾਤਾਰ ਉੱਥੇ ਇਹ ਮਾਮਲੇ ਚੱਲਦੇ ਨੇ, ਪਰ ਪ੍ਰਧਾਨ ਮੰਤਰੀ ਸਾਹਿਬ ਨਾ ਤਾਂ ਕਦੇ ਜ਼ਬਾਨ ਖੋਲ੍ਹਣ। ਤੇ ਪ੍ਰਿਯੰਕਾ ਗਾਂਧੀ ਨੇ ਵੀ ਉਹੀ ਸਵਾਲ ਪੁੱਛਿਆ ਕਿ ਭਾਈ ਦੱਸ ਦਿਓ ਤੁਸੀਂ ਕਿੰਨੀਆਂ ਕੁ ਨੌਕਰੀਆਂ ਦਿੱਤੀਆਂ ਨੇ।
ਜੀ। ਸੋ ਦੂਜੇ ਪਾਸੇ ਅੰਤਰਰਾਸ਼ਟਰੀ ਖਿਡਾਰੀਆਂ ਨੂੰ ਪੰਜਾਬ ਸਰਕਾਰ ਵੱਲੋਂ ਨਿਯੁਕਤੀ ਪੱਤਰ ਵੰਡੇ ਗਏ ਨੇ ਜੀ। ਡੀਐਸਪੀ ਤੇ ਐਸਐਸਪੀ ਦੇ ਨਿਯੁਕਤੀ ਪੱਤਰ ਦਿੱਤੇ ਨੇ ਜੀ।
ਇਹ ਡੀਐਸਪੀ ਤੇ ਪੀਸੀਐਸ ਪੰਜਾਬ ਸਿਵਲ ਸਰਵਿਸ ਉਹਨਾਂ ਨੂੰ 11 ਦੇ ਕਰੀਬ ਨੂੰ ਦਿੱਤੇ ਹੈ। ਇੱਕ ਡੀਐਸਪੀ ਤੇ ਤਾਂ ਪਰਚਾ ਹੀ ਦਰਜ ਹੋ ਗਿਆ ਹੈ, ਹਿਮਾਚਲ ਦਾ ਹੈ, ਹਾਕੀ ਦਾ ਖਿਡਾਰੀ ਹੈ। ਉਹਦੇ ਉੱਤੇ ਇੱਕ ਖਿਡਾਰਨ ਨੇ ਦੋਸ਼ ਲਾਤੇ ਕਿ ਉਹਦਾ ਕਥਿਤ ਰੂਪ ਦੇ ਵਿੱਚ ਜਿਨਸੀ ਸ਼ੋਸ਼ਣ ਕੀਤਾ ਗਿਆ, ਉਹਦੇ ਤੇ ਪਾਸਕੋ ਐਕਟ ਵੀ ਲੱਗ ਗਿਆ। ਪਰ ਸਰਕਾਰ ਨੇ ਚੰਗਾ ਕੰਮ ਕੀਤਾ ਕਿ ਓਲੰਪਿਕ ਦੇ ਵਿੱਚੋਂ ਤਗਮੇ ਜਿੱਤਣ ਵਾਲੇ ਖਿਡਾਰੀਆਂ ਨੂੰ ਇਹਨਾਂ ਨੇ ਪੀਸੀਐਸ ਜਾਂ ਡੀਐਸਪੀ ਭਰਤੀ ਕੀਤਾ। ਵਧੀਆ ਗੱਲ ਹੈ, ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ। ਤੇ ਜਿਹੜਾ 2 ਦਿਨਾਂ ਬਾਅਦ ਹੀ ਉਹ ਖਿਡਾਰੀ ਤੇ ਪਰਚਾ ਦਰਜ ਹੋ ਗਿਆ, ਇਹਦਾ ਵੀ ਸਰਕਾਰ ਸਪਸ਼ਟ ਕਰ ਦੇਵੇ। ਅਜੇ ਤਾਂ ਪ੍ਰੋਬੇਸ਼ਨ ਪੀਰੀਅਡ ਹੈ, ਕਿ ਜਿਹਦੇ ਤੇ ਪਰਚਾ ਦਰਜ ਹੋ ਗਿਆ ਉਹਨੂੰ ਭਰਤੀ ਕਰਨਾ ਕਿ ਨਹੀਂ ਕਰਨਾ। ਪਰਚਾ ਜੇ ਅਦਾਲਤ ਵਿੱਚ ਜਾਏਗਾ, ਪਤਾ ਨਹੀਂ ਕਿੱਥੇ ਬੰਗਲੌਰ ਦੇ ਵਿੱਚ ਇਹ ਪਰਚਾ ਦਰਜ ਹੋਇਆ। ਪਾਸਕੋ ਐਕਟ ਤੇ ਕਥਿਤ ਜਬਰ ਜਨਾਹ ਦਾ ਜਿਹੜਾ ਹੈਗਾ ਉਹ ਮਾਮਲਿਆਂ ਨੂੰ ਲੈ ਕੇ ਅਦਾਲਤ ਦੇ ਵਿੱਚ ਇਹ ਪ੍ਰੂਵ ਹੁੰਦਾ, ਸਾਬਤ ਹੁੰਦਾ, ਨਹੀਂ ਹੁੰਦਾ, ਇਹ ਤਾਂ ਸਮਾਂ ਦੱਸੇਗਾ।
ਜੀ। NRI ਭਾਈਚਾਰੇ ਦਾ ਪੰਜਾਬ ਦੇ ਵਿੱਚ ਬਹੁਤ ਅਹਿਮ ਰੋਲ ਹੈ ਢਿੱਲੋਂ ਸਾਹਿਬ।
ਕੁਝ ਦਿਨ ਪਹਿਲਾਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਿੱਚ ਇੱਕ ਪ੍ਰਵਾਸੀ ਭਾਰਤੀ ਸੰਮੇਲਨ ਕਰਾਇਆ ਗਿਆ ਮਿੰਨੀ ਗੋਆ ਪਠਾਨਕੋਟ ਜ਼ਿਲ੍ਹੇ ਦੇ ਵਿੱਚ, ਉੱਥੋਂ ਦਾ ਜਿਹੜਾ ਚਮਰੌੜ ਪਿੰਡ ਹੈ ਉਹਦੇ ਕੋਲ, ਜਿਹਨੂੰ ਕਿਹਾ ਜਾਂਦਾ ਕਿ ਉਹ ਮਿੰਨੀ ਗੋਆ ਹੈ। ਉਸ ਤੋਂ ਪਹਿਲਾਂ ਤਿੰਨ ਤਿੰਨ ਚਾਰ ਚਾਰ ਜ਼ਿਲ੍ਹਿਆਂ ਦੇ ਵਿੱਚ ਪ੍ਰਵਾਸੀ ਭਾਰਤੀਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਜਾ ਕੇ ਗੱਲਾਂ ਕੀਤੀਆਂ ਸੀ। ਉਹਨਾਂ ਵੇਲੇ ਵੀ ਬਹੁਤ ਸਾਰੀਆਂ ਜਾਇਦਾਦਾਂ ਦੇ ਮਾਮਲੇ ਦੂਜੇ ਤੀਜੇ ਚੌਥੇ ਸਾਹਮਣੇ ਆਏ। ਕਹਿੰਦੇ ਜੀ ਉਹਨਾਂ ਦਾ ਤਾਂ ਯੋਗਦਾਨ ਹੀ ਬਹੁਤ ਵੱਡਾ, ਅਸੀਂ ਤਾਂ ਉਹਨਾਂ ਨੂੰ ਹਰ ਸਹਾਇਤਾ ਦੇਵਾਂਗੇ। ਪਰ ਅਜੇ ਤੱਕ ਕਿਸੇ ਨੇ ਜਵਾਬ ਨਹੀਂ ਦਿੱਤਾ। ਜਗਰਾਉਂ ਦੇ ਵਿੱਚ ਜਿਹੜੀ ਪ੍ਰਵਾਸੀ ਭਾਰਤੀ ਦੀ ਕੋਠੀ ਤੇ ਇਹਨਾਂ ਦੀ ਇੱਕ MLA ਤੇ ਦੋਸ਼ ਲੱਗਦਾ ਹੈ, ਉਹਨੇ ਨਜਾਇਜ਼ ਕਬਜ਼ਾ ਕਰ ਲਿਆ। ਕਹਿੰਦੇ ਨਾ ਮੈਂ ਤਾਂ ਕਿਰਾਏ ਤੇ ਆਈ ਸੀ। ਫਿਰ ਸਵਾਲ ਉੱਠੇ ਵੱਡੇ ਪੱਧਰ ਦੇ ਉੱਤੇ ਜਾ ਕੇ ਕਿ ਇਹਨਾਂ ਤੇ ਕੀ ਕੁਝ ਨਹੀਂ ਵਾਪਰਿਆ। ਤੇ ਇੱਕ ਹੋਰ ਮਾਮਲਾ ਅੰਮ੍ਰਿਤਸਰ ਵਾਲਾ, ਜਿੱਥੇ ਪ੍ਰਵਾਸੀਆਂ ਦੇ ਵਿਆਹ ਦੇ ਵਿੱਚ ਜਾ ਕੇ ਠੇਕੇਦਾਰਾਂ ਤੇ ਪੁਲਿਸ ਨੇ ਧਮੱਚੜ ਪਾਇਆ। ਕਿੰਨੇ ਜ਼ਮੀਨ ਜਾਇਦਾਦ ਦੇ ਮਾਮਲੇ ਨੇ, ਇਹਦੇ ਬਾਰੇ ਮੁੱਖ ਮੰਤਰੀ ਸਾਹਿਬ ਜਾਂ ਇਹ ਜਿਹੜੇ ਪ੍ਰਵਾਸੀ ਭਾਰਤੀ ਮਾਮਲਿਆਂ ਦੇ ਮੰਤਰੀ ਨੇ ਧਾਲੀਵਾਲ ਸਾਹਿਬ ਦੱਸਣਗੇ। ਕਿੰਨੀਆਂ ਸ਼ਿਕਾਇਤਾਂ ਹੁਣ ਤੱਕ ਇਹਨਾਂ ਦੇ ਪੋਰਟਲ ਤੇ ਆਈਆਂ ਤੇ ਕਿੰਨਿਆਂ ਦਾ ਨਿਪਟਾਰਾ ਕਰਤਾ, ਕਿੰਨੀਆਂ ਬਕਾਇਆ ਖੜੀਆਂ ਨੇ, ਲੰਬਿਤ ਪਈਆਂ ਨੇ, ਇਹ ਵੀ ਸਵਾਲ ਸਾਡੇ ਸਾਰਿਆਂ ਦੇ ਸਾਹਮਣੇ ਨੇ
ਜੀ।
ਸੋ ਇਹ ਗੱਲ ਹੁਣ ਦੇਖਣ ਯੋਗ ਹੈ। ਇਹਨਾਂ ਮਾਮਲਿਆਂ ਦੇ ਵਿੱਚ ਕਹਿੰਦੇ ਆ ਮਾਨ ਸਾਹਿਬ ਅਮਲਾਂ ਦੇ ਹੋਣਗੇ ਨਿਬੇੜੇ। ਅਸੀਂ ਆਉਣ ਵਾਲਾ ਸਮਾਂ ਦੱਸੇਗਾ ਕਿ ਜਿਹੜੀਆਂ ਇਹਨਾਂ ਨੇ ਗੱਲਾਂ ਕਹੀਆਂ ਨੇ ਉਹਨਾਂ ਨੂੰ ਅਮਲੀ ਜਾਮਾ ਪਹਿਨਾਇਆ ਜਾਂਦਾ ਜਾਂ ਨਹੀਂ। ਇਹ ਸਪਸ਼ਟ ਜ਼ਰੂਰ ਕਰ ਦੇਣਗੇ ਕਿੰਨੀਆਂ ਪ੍ਰਵਾਸੀ ਭਾਰਤੀਆਂ ਦੀਆਂ ਜ਼ਮੀਨਾਂ ਜਾਇਦਾਦਾਂ ਦੱਬੀਆਂ ਵੀਆਂ ਨੇ ਤੇ ਜਿਹੜਾ ਮਾਫੀਆ ਹੈ ਕਥਿਤ ਰੂਪ ਦੇ ਵਿੱਚ ਉਹ ਉਹਨਾਂ ਤੇ ਕਾਬਜ਼ ਹੋਈ ਜਾਂਦਾ ਹੈ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।